ਲੋਕਾਂ ਨੂੰ ਕੀ ਸੁਨੇਹਾ ਦੋਵੋਗੇ ਜਿਹੜੇ ਬੁਖਾਰ ਨਾਲ ਕਾਫੀ ਜ਼ਿਆਦਾ ਪੀੜਿਤ ਨੇ, ਜਾਂ ਫਿਰ ਉਹਨਾਂ ਦੇ ਗੋਡਿਆਂ 'ਚ ਦਰਦ ਹੁੰਦਾ ਹੈ, ਜਾਂ ਫਿਰ ਉਹਨਾਂ ਨੂੰ ਅਸਥਮੇ ਦੀ ਦਿੱਕਤ ਹੈ?
ਦੇਖੋ, ਅਸੀਂ ਤਾਂ ਸਭ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਤੁਸੀਂ ਜੇ ਇਹੋ ਜਿਹੀਆਂ ਖਤਰਨਾਕ ਬਿਮਾਰੀਆਂ ਦੇ ਨਾਲ ਜੂਝਦੇ ਪਏ ਹੋ, ਇੱਕ ਵਾਰੀ ਤੁਸੀਂ ਬਿਲਕੁਲ ਸਾਨੂੰ ਸੇਵਾ ਦਾ ਮੌਕਾ ਦਿਓ। ਅਗਲੀ ਵਾਰੀ ਤੁਸੀਂ ਆਪਣੇ ਆਪ ਹੀ ਕਹੋਗੇ ਕਿ ਵਾਕਈ ਠੀਕ ਆ। ਠੀਕ ਹੈ ਨਾ?
ਬਿਲਕੁਲ।
ਕੋਈ ਪ੍ਰੋਬਲਮ ਹੋਵੇ, ਸੈੱਲ ਘਟਦੇ ਆ, ਸੇਮ ਡੇ 'ਚ ਪੂਰੇ ਹੋ ਜਾਣਗੇ। ਪਰ ਇੱਕ ਨਾਲ ਮੈਂ ਬੇਨਤੀ ਇਹ ਕਰਦਾ, ਕਈ ਬੰਦੇ ਪੇਸ਼ੈਂਟ ਸਾਡੇ ਕੋਲ ਇਦਾਂ ਦੇ ਆਉਂਦੇ ਨੇ ਆ, ਦੋ ਚਾਰ ਵਾਰੀ ਆਏ ਮੇਰੇ ਕੋਲ, ਤਕਰੀਬਨ ਮਹੀਨੇ ਦੇ ਵਿੱਚ ਦੋ ਚਾਰ ਬੰਦੇ ਆਏ। ਉਹ ਸਾਨੂੰ ਤਾਂ ਫੋਨ ਕਰਨਗੇ ਜੀ ਤੁਸੀਂ ਸਾਨੂੰ ਸੈੱਲਾਂ ਦੀ ਡੱਬੀ ਭੇਜ ਦਿਓ, ਅਸੀਂ ਸੈੱਲਾਂ ਦੀ ਡੱਬੀ ਭੇਜ ਦਿੰਦੇ ਹਾਂ। ਤੇ ਬਾਅਦ ਚ ਕਹਿਣਗੇ ਜੀ ਸਾਡੇ ਸੈੱਲ ਵਧੇ ਨਹੀਂ, ਤੁਸੀਂ ਤਾਂ ਕਹਿੰਦੇ ਸੀ ਇੱਕ ਵਾਰੀ ਵੱਧ ਜਾਣਗੇ। ਮੈਂ ਕਿਹਾ ਵੀ ਕਾਰਨ ਦੇਖਣਾ ਪਊਗਾ ਵੀ ਕਿਉਂ ਨਹੀਂ ਵਧੇ। ਨਹੀਂ, ਤੁਸੀਂ ਤਾਂ ਸਾਨੂੰ ਕਿਹਾ ਸੀ ਵੀ ਇੱਕੋ ਵਾਰੀ ਇੱਕ ਖੁਰਾਕ ਨਾਲ ਵੱਧ ਜਾਂਦੇ ਆ, ਵੀ ਸਾਡੇ ਕਿਉਂ ਨਹੀਂ ਵਧੇ? ਤੁਸੀਂ ਝੂਠ ਬੋਲਦੇ ਹੋ ਕੈਮਰੇ ਤੇ ਬੈਠ ਕੇ। ਮੈਂ ਕਿਹਾ ਦੇਖੋ ਵੀ ਅਸੀਂ ਕੈਮਰੇ ਤੇ ਬੈਠ ਕੇ ਝੂਠ ਬੋਲਦੇ ਤਾਂ ਨਹੀਂ ਹੈਗੇ, ਪਰ ਜਿਹੜੀ ਅਸੀਂ ਕਾਮਨ ਗੱਲ ਕਰਨੀ ਆ, ਅਸੀਂ ਇੱਕ ਸਾਰਿਆਂ ਵਾਸਤੇ ਕਰਦੇ ਆ, ਵੀ ਬਹੁ ਗਿਣਤੀ ਵਾਸਤੇ ਕਰਦੇ ਆ, ਵੀ ਇੱਕ ਖੁਰਾਕ ਨਾਲ ਜਾਂ ਇੱਕ ਡੱਬੀ ਦੇ ਨਾਲ ਸੈੱਲ ਪੂਰੇ ਕਰ ਦਿੰਦੇ ਆ। ਹੁਣ ਸਾਰੇ ਸੁਣਨ ਵਾਲਿਆਂ ਦੇ ਵਿੱਚ ਪੇਸ਼ੈਂਟ ਕੀ ਨਿਕਲਦੇ ਆ? Liver cancer. ਹੁਣ ਉਹ ਬੰਦਾ ਕਹਿ ਰਿਹਾ ਵੀ ਮੈਨੂੰ ਇੱਕ ਖੁਰਾਕ ਦੇ ਨਾਲ ਮੇਰੇ ਸੈੱਲ ਪੂਰੇ ਨਹੀਂ ਹੋਏ, ਅਲੰਬਾ ਬਾਅਦ ਚ ਇਹ ਦਿੰਦੇ ਆ। ਇਹ ਉਹਨਾਂ ਵਾਸਤੇ ਵੀ ਬੇਨਤੀ ਆ ਵੀ ਆਪਣਾ ਉਹਦੇ ਕਾਰਨ ਨੂੰ ਲੱਭੀਏ ਤੇ ਜੇ ਕੋਈ ਇਹੋ ਜਿਹੀ ਪ੍ਰੋਬਲਮ ਹੁੰਦੀ ਆ, ਉਹ ਨਾਲ ਲੈ ਕੇ ਆਓ। ਲੀਵਰ ਸੋਰਾਇਸਿਸ ਆ ਜਾਂ ਤੁਹਾਡੇ ਲੰਗਸ ਸੋਰਾਇਸਿਸ ਕੋਈ ਹੈਗੀ ਆ ਪ੍ਰੋਬਲਮ, ਜਾਂ ਕਿਡਨੀ ਦੀ ਕੋਈ ਪ੍ਰੋਬਲਮ ਆ, ਜਾਂ ਟਾਈਫਾਇਡ ਦੀ ਪ੍ਰੋਬਲਮ ਆ। ਹੁਣ ਟਾਈਫਾਇਡ ਆ, ਟਾਈਫਾਇਡ ਦੇ ਨਾਲ ਇੱਕ ਦਿੰਨੇ ਆਪਾਂ ਗੋਲੀ, ਪਰ ਇਹਦੇ ਨਾਲ ਜੇ ਸੈੱਲ ਘਟ ਜੇ ਤਾਂ ਡੱਬੀਆਂ ਦੋ ਲੱਗਦੀਆਂ। ਇੱਕ ਬੰਦਾ ਡੱਬੀ ਖਾ ਕੇ ਕਹੂਗਾ ਜੀ ਮੇਰੇ ਸੈੱਲ ਨਹੀਂ ਪੂਰੇ। ਮੈਂ ਕਿਹਾ ਤੁਹਾਨੂੰ ਪਹਿਲਾਂ ਕਿਹਾ ਸੀ ਵੀ ਦੋ ਡੱਬੀਆਂ ਲੱਗਣੀਆਂ। ਇਸ ਕਰਕੇ ਪੂਰਾ ਪ੍ਰੋਪਰ ਜਿਹੜਾ ਇਲਾਜ ਕਰਾਉਣਾ, ਪੂਰੀ ਆਪਣੀ ਡਾਇਗਨੋਸ ਕਰਾਉਣ ਵਾਸਤੇ ਨਾਲ ਆਪਣੀਆਂ ਰਿਪੋਰਟਾਂ ਜਾਂ ਪਿਛਲੀ ਬੈਕਗ੍ਰਾਉਂਡ ਸਾਰੀ ਦੱਸ ਦਿਓ, ਫਿਰ ਉਹਦਾ ਇਲਾਜ ਸਹੀ ਹੋ ਜਾਂਦਾ, ਕੋਈ ਇਹੋ ਜਿਹੀ ਗੱਲ ਨਹੀਂ।
ਯਾਨੀ ਕਿ ਜੇ ਕਿਸੇ ਨੇ ਤਾਂ ਸੈੱਲਾਂ ਦੀ ਜਾਂ ਕੋਈ ਵੀ ਦਵਾਈ ਖਾਣੀ, ਪਹਿਲਾਂ ਇੱਥੇ ਆ ਕੇ ਤੁਹਾਡੇ ਨਾਲ ਗੱਲਬਾਤ ਕਰੇ, ਆਪਣੀ ਸਾਰੀ ਬਿਮਾਰੀ ਖੁੱਲ੍ਹ ਕੇ ਦੱਸੇ।
ਬਿਲਕੁਲ, ਜੇ ਆਮ ਇਕੱਲੇ ਸੈੱਲ ਹੀ ਘਟਦੇ ਆ, ਲੈ ਜਾਓ ਇੱਕ ਡੱਬੀ, ਠੀਕ ਆ।
ਲੋਕਾਂ ਨੂੰ ਕੀ ਸੁਨੇਹਾ ਦੋਵੋਗੇ ਜਿਹੜੇ ਬੁਖਾਰ ਨਾਲ ਕਾਫੀ ਜ਼ਿਆਦਾ ਪੀੜਿਤ ਨੇ, ਜਾਂ ਫਿਰ ਉਹਨਾਂ ਦੇ ਗੋਡਿਆਂ 'ਚ ਦਰਦ ਹੁੰਦਾ ਹੈ, ਜਾਂ ਫਿਰ ਉਹਨਾਂ ਨੂੰ ਅਸਥਮੇ ਦੀ ਦਿੱਕਤ ਹੈ?
ਦੇਖੋ, ਅਸੀਂ ਤਾਂ ਸਭ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਤੁਸੀਂ ਜੇ ਇਹੋ ਜਿਹੀਆਂ ਖਤਰਨਾਕ ਬਿਮਾਰੀਆਂ ਦੇ ਨਾਲ ਜੂਝਦੇ ਪਏ ਹੋ, ਇੱਕ ਵਾਰੀ ਤੁਸੀਂ ਬਿਲਕੁਲ ਸਾਨੂੰ ਸੇਵਾ ਦਾ ਮੌਕਾ ਦਿਓ। ਅਗਲੀ ਵਾਰੀ ਤੁਸੀਂ ਆਪਣੇ ਆਪ ਹੀ ਕਹੋਗੇ ਕਿ ਵਾਕਈ ਠੀਕ ਆ। ਠੀਕ ਹੈ ਨਾ?
ਬਿਲਕੁਲ।
ਕੋਈ ਪ੍ਰੋਬਲਮ ਹੋਵੇ, ਸੈੱਲ ਘਟਦੇ ਆ, ਸੇਮ ਡੇ 'ਚ ਪੂਰੇ ਹੋ ਜਾਣਗੇ। ਪਰ ਇੱਕ ਨਾਲ ਮੈਂ ਬੇਨਤੀ ਇਹ ਕਰਦਾ, ਕਈ ਬੰਦੇ ਪੇਸ਼ੈਂਟ ਸਾਡੇ ਕੋਲ ਇਦਾਂ ਦੇ ਆਉਂਦੇ ਨੇ ਆ, ਦੋ ਚਾਰ ਵਾਰੀ ਆਏ ਮੇਰੇ ਕੋਲ, ਤਕਰੀਬਨ ਮਹੀਨੇ ਦੇ ਵਿੱਚ ਦੋ ਚਾਰ ਬੰਦੇ ਆਏ। ਉਹ ਸਾਨੂੰ ਤਾਂ ਫੋਨ ਕਰਨਗੇ ਜੀ ਤੁਸੀਂ ਸਾਨੂੰ ਸੈੱਲਾਂ ਦੀ ਡੱਬੀ ਭੇਜ ਦਿਓ, ਅਸੀਂ ਸੈੱਲਾਂ ਦੀ ਡੱਬੀ ਭੇਜ ਦਿੰਦੇ ਹਾਂ। ਤੇ ਬਾਅਦ ਚ ਕਹਿਣਗੇ ਜੀ ਸਾਡੇ ਸੈੱਲ ਵਧੇ ਨਹੀਂ, ਤੁਸੀਂ ਤਾਂ ਕਹਿੰਦੇ ਸੀ ਇੱਕ ਵਾਰੀ ਵੱਧ ਜਾਣਗੇ। ਮੈਂ ਕਿਹਾ ਵੀ ਕਾਰਨ ਦੇਖਣਾ ਪਊਗਾ ਵੀ ਕਿਉਂ ਨਹੀਂ ਵਧੇ।
ਨਹੀਂ, ਤੁਸੀਂ ਤਾਂ ਸਾਨੂੰ ਕਿਹਾ ਸੀ ਵੀ ਇੱਕੋ ਵਾਰੀ ਇੱਕ ਖੁਰਾਕ ਨਾਲ ਵੱਧ ਜਾਂਦੇ ਆ, ਵੀ ਸਾਡੇ ਕਿਉਂ ਨਹੀਂ ਵਧੇ? ਤੁਸੀਂ ਝੂਠ ਬੋਲਦੇ ਹੋ ਕੈਮਰੇ ਤੇ ਬੈਠ ਕੇ। ਮੈਂ ਕਿਹਾ ਦੇਖੋ ਵੀ ਅਸੀਂ ਕੈਮਰੇ ਤੇ ਬੈਠ ਕੇ ਝੂਠ ਬੋਲਦੇ ਤਾਂ ਨਹੀਂ ਹੈਗੇ, ਪਰ ਜਿਹੜੀ ਅਸੀਂ ਕਾਮਨ ਗੱਲ ਕਰਨੀ ਆ, ਅਸੀਂ ਇੱਕ ਸਾਰਿਆਂ ਵਾਸਤੇ ਕਰਦੇ ਆ, ਵੀ ਬਹੁ ਗਿਣਤੀ ਵਾਸਤੇ ਕਰਦੇ ਆ, ਵੀ ਇੱਕ ਖੁਰਾਕ ਨਾਲ ਜਾਂ ਇੱਕ ਡੱਬੀ ਦੇ ਨਾਲ ਸੈੱਲ ਪੂਰੇ ਕਰ ਦਿੰਦੇ ਆ। ਹੁਣ ਸਾਰੇ ਸੁਣਨ ਵਾਲਿਆਂ ਦੇ ਵਿੱਚ ਪੇਸ਼ੈਂਟ ਕੀ ਨਿਕਲਦੇ ਆ? Liver cancer. ਹੁਣ ਉਹ ਬੰਦਾ ਕਹਿ ਰਿਹਾ ਵੀ ਮੈਨੂੰ ਇੱਕ ਖੁਰਾਕ ਦੇ ਨਾਲ ਮੇਰੇ ਸੈੱਲ ਪੂਰੇ ਨਹੀਂ ਹੋਏ, ਉਲਾਂਭਾ ਬਾਅਦ ਚ ਇਹ ਦਿੰਦੇ ਆ। ਇਹ ਉਹਨਾਂ ਵਾਸਤੇ ਵੀ ਬੇਨਤੀ ਆ ਵੀ ਆਪਣਾ ਉਹਦੇ ਕਾਰਨ ਨੂੰ ਲੱਭੀਏ ਤੇ ਜੇ ਕੋਈ ਇਹੋ ਜਿਹੀ ਪ੍ਰੋਬਲਮ ਹੁੰਦੀ ਆ, ਉਹ ਨਾਲ ਲੈ ਕੇ ਆਓ। ਲੀਵਰ ਸੋਰਾਇਸਿਸ ਆ ਜਾਂ ਤੁਹਾਡੇ ਲੰਗਸ ਸੋਰਾਇਸਿਸ ਕੋਈ ਹੈਗੀ ਆ ਪ੍ਰੋਬਲਮ, ਜਾਂ ਕਿਡਨੀ ਦੀ ਕੋਈ ਪ੍ਰੋਬਲਮ ਆ, ਜਾਂ ਟਾਈਫਾਇਡ ਦੀ ਪ੍ਰੋਬਲਮ ਆ। ਹੁਣ ਟਾਈਫਾਇਡ ਆ, ਟਾਈਫਾਇਡ ਦੇ ਨਾਲ ਇੱਕ ਦਿੰਨੇ ਆਪਾਂ ਗੋਲੀ, ਪਰ ਇਹਦੇ ਨਾਲ ਜੇ ਸੈੱਲ ਘਟ ਜੇ ਤਾਂ ਡੱਬੀਆਂ ਦੋ ਲੱਗਦੀਆਂ। ਇੱਕ ਬੰਦਾ ਡੱਬੀ ਖਾ ਕੇ ਕਹੂਗਾ ਜੀ ਮੇਰੇ ਸੈੱਲ ਨਹੀਂ ਪੂਰੇ। ਮੈਂ ਕਿਹਾ ਤੁਹਾਨੂੰ ਪਹਿਲਾਂ ਕਿਹਾ ਸੀ ਵੀ ਦੋ ਡੱਬੀਆਂ ਲੱਗਣੀਆਂ। ਇਸ ਕਰਕੇ ਪੂਰਾ ਪ੍ਰੋਪਰ ਜਿਹੜਾ ਇਲਾਜ ਕਰਾਉਣਾ, ਪੂਰੀ ਆਪਣੀ ਡਾਇਗਨੋਸ ਕਰਾਉਣ ਵਾਸਤੇ ਨਾਲ ਆਪਣੀਆਂ ਰਿਪੋਰਟਾਂ ਜਾਂ ਪਿਛਲੀ ਬੈਕਗ੍ਰਾਉਂਡ ਸਾਰੀ ਦੱਸ ਦਿਓ, ਫਿਰ ਉਹਦਾ ਇਲਾਜ ਸਹੀ ਹੋ ਜਾਂਦਾ, ਕੋਈ ਇਹੋ ਜਿਹੀ ਗੱਲ ਨਹੀਂ।
ਯਾਨੀ ਕਿ ਜੇ ਕਿਸੇ ਨੇ ਤਾਂ ਸੈੱਲਾਂ ਦੀ ਜਾਂ ਕੋਈ ਵੀ ਦਵਾਈ ਖਾਣੀ, ਪਹਿਲਾਂ ਇੱਥੇ ਆ ਕੇ ਤੁਹਾਡੇ ਨਾਲ ਗੱਲਬਾਤ ਕਰੇ, ਆਪਣੀ ਸਾਰੀ ਬਿਮਾਰੀ ਖੁੱਲ੍ਹ ਕੇ ਦੱਸੇ।
ਬਿਲਕੁਲ, ਜੇ ਆਮ ਇਕੱਲੇ ਸੈੱਲ ਹੀ ਘਟਦੇ ਆ, ਲੈ ਜਾਓ ਇੱਕ ਡੱਬੀ, ਠੀਕ ਆ।